ਅੱਜ ਹੈਗਾ ਸੰਡੇ। ਬਾਏ ਬਾਏ ਥੋੜ੍ਹਾ ਕਰਨੀ ਹੈ, ਸਵੇਰੇ ਸਵੇਰੇ ਬਾਏ ਦੀ ਲੱਗਦੀ।
ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਡੰਡੇ।
ਰੋਜ਼ ਖਾਓ ਡੰਡੇ। ਛੇ ਵਾਲਾ ਪਰੌਂਠਾ ਖਾਣਾ ਇਹਨਾਂ ਨੇ। ਗਏ ਸੀ ਲੈਣ ਭਿੰਡੀਆਂ ਕੱਲੀਆਂ।
ਲਓ ਜੀ, ਲਓ ਪਾਪਾ ਵਾਂਗੂ, ਲਓ ਜੀ।
ਨਹਾ ਲਿਆ ਆ, ਹੁਣ ਆਪਣਾ ਸਕੂਲ ਦਾ ਕੰਮ ਕਰੋ। ਮੂੰਹ ਚ ਵਾੜਨਾ ਕੈਮਰੇ ਪਰ।
ਪਿਓ ਪਿਓ ਯਾਰ।
ਵਲੌਗ ਬਣਾ ਲਿਆ, ਚੱਲ ਨਿਕਲ।
ਮਾਹੀ ਤੇਰਾ ਰਸਤਾ ਉਡੀਕਦੀ ਆ, ਰੋਟੀ ਖਾ ਲਾ, ਆ ਗਏ, ਰੋਟੀ ਲੱਗੀ ਹੋਈ ਆ, ਦੇਰ ਨਾ ਹੋ ਜਾਏ ਕਹੀਂ, ਦੇਰ ਨਾ ਹੋ ਜਾਏ। ਉਹ ਨਹੀਂ, ਇਹ ਕੁੱਤਿਆਂ ਨੂੰ ਖਾਰਸ਼ ਪੈ ਜਾਣੀ ਆ।
ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਸ਼ਹੀਦੀ ਟੋਲੀਆਂ।
ਭਾਰਤ ਮਾਤਾ ਕੀ
ਜੈ। ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ ਤੇ ਇੱਧਰ ਬਣ ਗਏ ਕਰੇਲੇ।
ਭਰਾਵਾ, ਇੱਕ ਵਾਰੀ ਇਹਨੇ ਖਾਧਾ ਸੀਗਾ ਤਾਂ ਕਿਤੇ ਇਹਨੂੰ ਉਲਟੀ ਲੱਗ
ਪਕੌੜੀਆਂ ਵਾਲਾ ਕਿ ਕਰੇਲੇ? ਕਰੇਲੇ। ਤੁਸੀਂ ਕਰੋ ਵਲੌਗ the and, ਫਿਰ ਰੋਟੀ ਖਾਈਏ, ਆਰਾਮ ਨਾਲ ਖਾਂਦੇ ਫਿਰ। ਲੋ ਜੀ, ਟਾਈਮ ਹੋ ਗਿਆ 10 ਵੱਜ ਕੇ 10 ਮਿੰਟ ਤੇ ਆਪਾਂ ਹੋ ਗਏ ਸਾਰਾ ਕੰਮ ਕਰਕੇ ਫ੍ਰੀ ਤੇ ਚਲੋ ਕਰਦੇ ਆ ਜੀ ਨਵੇਂ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਪਰਮਾਤਮਾ ਦੀ ਦਇਆ ਦੇ ਨਾਲ। ਚਲੋ ਜੀ, ਕਰਦੇ ਹਾਂ ਸ਼ੁਰੂਆਤ ਅੱਜ ਦੇ ਵਲੌਗ ਦੀ।
ਪ੍ਰੈਸ ਕਰਕੇ। ਟੀ-ਸ਼ਰਟ ਮੇਰੀ ਪ੍ਰੈਸ ਹੋ ਰਹੀ ਹੈ ਜੀ ਤੇ ਚਲੋ ਰਸੋਈ 'ਚ ਦੇਖਦੇ ਆ ਕੀ ਬਣਿਆ ਅੱਜ। ਹਾਂਜੀ, ਲਓ ਜੀ, ਇੱਧਰ ਚਾਹ ਪੈ ਰਹੀ ਹੈ ਜੀ ਤੇ ਪਰੌਂਠੀਆਂ ਕਿਹੜੀਆਂ, ਸਾਦੀਆਂ ਅੱਜ? ਚਲੋ, ਸਾਦੀਆਂ ਪਰੌਂਠੀਆਂ ਛੋਲੀਏ ਦੀ ਸਬਜ਼ੀ ਨਾਲ, ਹਨਾ? ਛੋਲੀਏ ਦੀ ਸਬਜ਼ੀ ਨਾਲ, ਹਨਾ? ਹਾਂ, ਚਲੋ ਠੀਕ ਹੈ ਜੀ। ਅੱਜ ਹੈਗਾ ਸੰਡੇ। ਓਕੇ, ਉਧਰ ਕੁੜੀਆਂ ਕੀ ਕਰਦੀਆਂ ਆ? ਲਓ ਜੀ, ਇੱਧਰ ਆ ਬੈਠੀ ਆ। ਹਾਂਜੀ ਭੈਣ ਜੀ, ਕੀ ਕਰੀ ਜਾਂਦੇ ਆ? ਤੁਸੀਂ ਵੀ ਕਹਿ ਕਰੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂ, ਮਿਲਦੇ ਆ ਤੁਹਾਨੂੰ ਨਵੇਂ ਬਲੌਗ 'ਚ। ਬਾਏ ਬਾਏ ਥੋੜ੍ਹਾ ਕਰਨੀ ਹੈ, ਸਵੇਰੇ ਸਵੇਰੇ ਬਾਏ ਦੀ ਲੱਗਦੀ। ਸਵੇਰੇ ਸਵੇਰੇ ਕਹਿੰਦੀ ਬਾਏ।
ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਡੰਡੇ।
ਰੋਜ਼ ਖਾਓ ਡੰਡੇ।
ਉਹ ਕਹਿੰਦਾ ਅੰਡੇ ਖਾਓ, ਪਰ ਅਸੀਂ ਤਾਂ ਖਾਂਦੇ।
ਅਸੀਂ ਅੰਡੇ ਖਾਂਦੇ ਨਹੀਂ। ਦੂਜੀ ਕਿੱਧਰ ਆ? ਅੱਛਾ, ਪਾਠ ਕਰ ਰਹੀ ਹੈ। ਚਲੋ ਠੀਕ ਹੈ ਜੀ, ਓਕੇ ਓਕੇ ਓਕੇ। ਚਲੋ ਆ ਜਾਓ ਫੇਰ ਅੰਦਰ ਹੈ, ਮਿਲਦੇ ਆ ਨਾਸ਼ਤੇ ਤੇ, ਕਰਦੇ ਆ ਬਲੌਗ ਦੀ ਸ਼ੁਰੂਆਤ। ਇੱਧਰ ਆ ਗਈ ਹੈ ਜੀ ਸਾਦੀ ਰੋਟੀ ਨਾਲ ਸਬਜ਼ੀ ਛੋਲੀਏ ਦੀ। ਐਡੀ ਸਵਾਦ ਸਬਜ਼ੀ ਬਣੀ ਹੈ ਨਾ ਇਹ, ਕਿ ਪੁੱਛੋ ਕੁਝ ਨਾ। ਤੇ ਇਹਨਾਂ ਨੇ ਖਾਣੀ ਰੋਟੀ ਪਲਕ ਨੇ? ਅੱਛਾ, ਕੁੜੀ ਦੀ ਪਾਤੀ, ਰੂਬਲ ਦੀ। ਚਲੋ।
ਮੈਂ ਰੋਟੀ ਬਣਵਾ ਕੇ ਖਾਊਂਗੀ।
ਕਿਹੜੀ ਰੋਟੀ ਬਣਵਾ ਖਾਏਂਗੀ? ਆ ਖਾਇਆ ਕਰ ਤਾਂ ਸਾਡੇ ਨਾਲ, ਜਿਹੜੀ ਅਸੀਂ ਖਾਂਦੇ ਉਹ ਸਾਡੇ ਨਾਲ ਤੂੰ ਵੀ ਖਾਇਆ ਕਰ ਤਾਂ।
ਲੱਛੇ ਵਾਲਾ ਪਰੌਂਠਾ ਖਾਣਾ ਹੈ।
ਹਾਂ, ਲੱਛੇ ਵਾਲਾ ਪਰੌਂਠਾ ਖਾਣਾ ਇਹਨਾਂ ਨੇ। ਲੱਛੇ ਵਾਲੇ ਪਰੌਂਠੇ ਦਾ ਕੋਈ ਕੰਮ ਹੀ ਨਹੀਂ ਇਹਨਾਂ ਨੂੰ ਹੋਰ। ਚਲੋ ਠੀਕ ਆ ਜੀ, ਮਿਲਦੇ ਆ ਜੀ।
ਤੇ ਬਣਾਉਂਦੀ ਤਾਂ ਟੇਸਟੀ ਆ, ਪਰ ਹਰ ਵਾਰੀ ਲੱਛੇ ਵਾਲਾ ਥੋੜੋ ਖਾਣਾ ਆ।
ਮੈਂ ਖਾਧਾ ਕਦੇ, ਐਤਵਾਰ ਨੂੰ ਖਾਂਦੀ ਹੁੰਦੀ ਆ।
ਹਾਂ, ਚਲੋ।
ਕਦੀ ਕਦੀ ਖਾਂਦੀ ਹੁੰਦੀ ਆ।
ਚਲੋ ਠੀਕ ਠੀਕ, ਚੱਲ ਟੀਵੀ ਲਾ ਫੇਰ ਚੱਲ। ਲਓ ਜੀ, ਅੱਜ ਬਣੇਗੀ ਜੀ ਮੂੰਗੀ ਦੀ ਦਾਲ, ਹਨਾ? ਠੀਕ ਆ ਜੀ, ਤੇ ਹੋਰ ਕੀ, ਭਿੰਡੀਆਂ ਲਿਆਉਣੀਆਂ ਆ?
ਭਿੰਡੀ ਆਪਾਂ ਚੱਲਦੇ ਆ ਲੈਣ।
ਤੇ ਫਿਰ ਫੋਨ ਕਰੀ ਮੈਨੂੰ ਫ੍ਰੀ ਹੋ ਗਿਆ ਤੇ ਫਿਰ ਆਪਾਂ ਚੱਲਦੇ ਹਾਂ ਲੈਣ। ਤੇ ਟੋਕਰੀ ਕੱਢਤੇ ਕੱਪੜੇ?
ਕੱਢਣੇ ਆ ਥੋੜੇ ਜਿਹੇ ਕੱਪੜੇ ਮਸ਼ੀਨ ਚੋਂ ਕੱਢ।
ਤੇ ਚਲੋ ਕੱਢੋ ਫਿਰ, ਮੈਂ ਰੱਖਿਆ ਵਾ ਟੋਕਰੀ ਤੇ ਫਿਰ ਮੈਂ ਜਾਣਾ ਹੈ ਦੁਕਾਨ ਤੇ। ਤੇ ਚਲੋ ਠੀਕ ਹੈ ਜੀ, ਓਕੇ।
ਮੈਂ ਕਿਹਾ ਭਿੰਡੀਆਂ ਤੇ ਹੋਰ ਕੋਈ ਚੀਜ਼ ਦੇ।
ਜਿਹੜੀ ਹੈਗੀ ਲਿਆਉਣ ਵਾਲੀ ਫਿਰ ਨਾਲ ਲੈ ਆਈਓ। ਚਲੋ ਠੀਕ ਠੀਕ। ਟਾਈਮ ਹੋ ਗਿਆ 10:45 ਦਾ ਤੇ ਮੈਂ ਇਹੀ ਕਿਹਾ ਵੀ ਮੇਰੇ ਨਾਲ ਚੱਲ ਚੱਲੋ ਤੇ ਆਪਾਂ ਸਮਾਨ ਲੈ ਹੀ ਆਈਏ, ਫਿਰ ਮੈਂ ਇੱਕੋ ਵਾਰੀ ਦੁਕਾਨ ਤੇ ਜਾਊਂਗਾ, ਠੀਕ ਹੈ ਨਾ? ਤੇ ਮਾਂ ਆਏ ਅਸੀਂ ਫਿਰ ਨਾ ਭਿੰਡੀਆਂ ਵੀ ਲੈ ਹੀ ਆਈਏ ਜਾ ਕੇ। ਤੇ ਦੇਖ ਲਾ ਜਿਹੜੀ ਚੀਜ਼ ਦੀ ਹੋਰ ਕਮੀ ਪੇਸ਼ੀ ਹੈਗੀ, ਫਿਰ ਉਹ ਨਾਲ ਹੀ ਲੈ ਆਈਏ।
ਟਮਾਟਰ ਦੇਖੋ ਫਰਿੱਜ ਦੇ ਵਿੱਚ।
ਹੋਰ ਦੇਖੋ ਟਮਾਟਰ ਹੈਗੇ?
ਟਮਾਟਰ ਵੀ ਹੈਗੇ ਆ।
ਹਾਂ, ਪਿਆਜ਼।
ਸਾਰਾ ਕੁਝ ਹੀ ਹੈਗਾ।
ਸਭ ਕੁਝ ਹੈਗਾ ਆ। ਚਲੋ ਆਏ ਮਾਂ ਫੇ ਭਿੰਡੀਆਂ ਲੈ ਕੇ। ਗਏ ਸੀਗੇ, ਗਏ ਸੀ ਲੈਣ ਭਿੰਡੀਆਂ ਕੱਲੀਆਂ, ਲੈ ਨਾਲ ਪਿਆਜ਼, ਕਰੇਲੇ। ਉਹਦੀ ਕਰੇਲੇ ਖਾਈਓ।
ਮੈਂ ਦੱਸਦੀ ਆ ਤੁਹਾਨੂੰ।
ਭਿੰਡੀਆਂ ਵੀ ਲਿਆਏ ਨਾਲ।
ਦੱਸਦੀ ਆ, ਇਹ ਪਿਆਜ਼ ਹੈਗੇ ਆ ਹਲੇ, ਪਰ ਨਾ ਕਰੇਲਿਆਂ ਵਿੱਚ ਵੀ ਮੰਮੀ ਪਿਆਜ਼ ਜ਼ਿਆਦਾ ਪੈਣੇ ਆ।
ਤੇ ਭਿੰਡੀਆਂ 'ਚ।
ਪਿਆਜ਼ ਪੈਣੇ ਆ।
ਹਾਂ।
ਥੋੜੇ ਪੈਣੇ ਜਦ ਫਰਾਈ ਕਰਕੇ ਬਣਨਗੇ ਫਿਰ ਤਾਂ ਥੋੜੇ ਦੋ ਤਿੰਨ ਪੈਣੇ।
ਤੇ ਅੱਜ ਬਣਾਵਾਂਗੇ ਮੂੰਗੀ ਦੀ ਦਾਲ, ਭਿੰਡੀਆਂ ਭਰ ਕੇ ਵਿੱਚ ਆਲੂ ਤੇ ਪਿਆਜ਼। ਸ਼ਾਮ ਨੂੰ ਬਣਾਵਾਂਗੇ ਕਰੇਲੇ ਕੱਲ।
ਇਹ ਬਣ ਰਹੇ ਆ ਇਹਦੀ ਫਰਮਾਇਸ਼ ਦੇ ਉੱਤੇ, ਹਨਾ ਮੋਟੀ? ਚਲੋ, ਸਰਾਣੇ ਸਿੰਦੇ ਪਏ।
ਹੁਣ ਮੰਗਦੀ ਲੱਛੇ ਵਾਲੀ ਪਰੌਂਠੀ।
ਚਲੋ ਇਹਨੂੰ ਬਣਾ ਕੇ ਦਿਓ ਲੱਛੇ ਵਾਲੀ ਪਰੌਂਠੀ। ਮੈਂ ਚੱਲਾਂ ਦੁਕਾਨ ਤੇ, ਹੈਂ?
ਕਰੇਲੇ ਹੁਣੇ ਛਿਲਦੀ ਆ, ਮਾੜੇ ਧੁੱਪੇ ਰੱਖਾਂ।
ਮੈਂ ਚੱਲਾਂ ਦੁਕਾਨ ਤੇ, ਤੇ ਤੁਸੀਂ ਫਿਰ ਉਹ ਬਲੌਗ ਬਣਾਈਓ ਇਹਦੇ ਫੋਨ ਤੇ। ਫੋਨ ਨਹੀਂ ਆਪਣਾ ਅੱਜ, ਸਮਝ ਗਈ? ਹਾਂ, ਲੈ ਲੋ। ਅੱਗੇ ਕੱਲ ਦਿੱਤਾ ਇਹਨੇ ਫੋਨ ਇਹਨੂੰ ਬਲੌਗ ਬਣਾਉਣ ਲਈ, ਦਿੱਤਾ ਹੀ ਨਹੀਂ ਨਾ। ਹਾਂ, ਚਲੋ ਜਾਨਾ ਮੈਂ।
ਲਓ ਜੀ, ਲਓ ਪਾਪਾ ਵਾਂਗੂ ਲਓ ਜੀ। ਹੁਣ ਆਪਾਂ ਦੇਣ ਲੱਗੇ ਆ ਲੱਛੇ ਪਰੌਂਠੇ ਦੀ ਰੈਸਪੀ। ਕੁਝ ਬੋਲੋ ਆਪ ਵੀ।
ਲੱਗੀ ਬਣਾਉਣਾ, ਦੱਸਦੇ ਆ ਕਿੱਦਾਂ ਬਣਦਾ।
ਇਹ ਮੇਰਾ ਫੇਵਰੇਟ ਆ, ਹਨਾ?
ਯੈਸ, ਦੇਖੋ ਜੀ।
ਸੰਡੇ ਨੂੰ ਖਾਣੀ ਹੁੰਦੀ ਮੈਂ ਹਮੇਸ਼ਾ। कमेंट्री भी तो करो साथ में।
ਲਓ ਜੀ, ਪਹਿਲਾਂ ਪੇੜਾ ਕਰਕੇ ਇਹਦੀ ਬਣਾ ਲਈ
ਰੋਟੀ।
ਰੋਟੀ, ਠੀਕ ਆ। ਹੁਣ ਇਹਦੇ ਵਿੱਚ ਲਾਵਾਂਗੇ ਘਿਓ, ਠੀਕ ਆ? ਓਕੇ। ਘਿਓ ਤੋਂ ਬਾਅਦ ਲਾਵਾਂਗੇ ਇਹਦੇ ਵਿੱਚ ਲੂਣ, ਮਿਰਚ, ਮਸਾਲਾ।
ਜ਼ਿਆਦਾ ਹੀ ਥੋੜੇ ਆਹੋ।
ਓਕੇ।
ਹੋਰ?
ਠੀਕ ਆ।
ਹਾਂਜੀ।
ਹੁਣ ਇਹਦੇ ਵਿੱਚ ਥੋੜਾ ਜਿਹਾ ਆਟਾ ਧੋੜਾਂਗੇ, ਠੀਕ ਆ। ਸਬਜ਼ੀ ਬਣੇਗਾ ਐਸੇ ਕਰਕੇ।
ये बनेगा ऐसे।
ਮੋਮੋਸ।
ਲਓ ਜੀ।
ਕ੍ਰਿਸਪੀ ਜਿਹਾ ਬਣਾਉਗੀ ਮੰਮੀ ਹੁਣ।
ਬਣਾਵਾਂਗੇ ਕ੍ਰਿਸਪੀ।
ਮੱਖਣ ਕੱਢਦੀ ਹਾਂ ਮੈਂ।
ਮੱਖਣ ਵਾਲੇ ਟਿੱਕੀਆਂ ਕੱਢੀਆਂ ਦੋ ਮੱਖਣ ਦੀਆਂ।
एक ही लगेगी हमको तो।
ਥੋੜਾ ਜਿਹਾ ਘੱਟ।
एक अभी आधी लगेगी।
ਚਾਹ ਪੀਣੀ ਆ?
ਪੀਣੀ ਆ, ਅੱਧਾ ਕੱਪ ਪੀਣਾ।
ਯਾਰ, ਅੱਧੇ ਕੱਪ ਦਾ ਬੰਦਾ ਕੀ ਬਣਾਵੇ?
ਤੁਸੀਂ ਵੀ ਪੀ ਲਓ ਬਾਕੀ।
ਮੈਂ ਨਹੀਂ ਪੀਣੀ, ਅਸੀਂ ਤਾਂ ਹੁਣ ਨਾਸ਼ਤਾ ਕੀਤਾ ਹੈ, ਕੋਈ ਢਿੱਡ 'ਚ ਜਗ੍ਹਾ ਆ ਨਾ ਭਰਾਵਾ। ਹੁਣ ਤਾਂ ਅਸੀਂ ਬਿਲਕੁਲ ਨਹੀਂ ਪੀਣੀ ਚਾਹ ਚੂ ਕੁਛ ਵੀ। ਚਾਹ ਪੀਵਾਂਗੇ ਦੁਪਹਿਰੇ।
और प्लेट निकाल दे।
ਘਿਓ।
ਹੁਣ ਇਹਨੂੰ ਗੈਸ ਤੇ। ਇਧਰ ਬਣ ਗਈ ਰੋਟੀ ਹੈ।
ਮੈਂ ਹੁਣ ਚਾਹ ਬਣਾ
ਅੱਜ ਪੂਰਾ ਦਿਨ ਮੇਰੇ ਪਸੰਦ ਦਾ ਖਾਣਾ ਬਣੂਗਾ।
ਕਿੱਦਾਂ?
ਅੱਜ ਪੂਰਾ ਦਿਨ ਮੇਰੇ ਪਸੰਦ ਦਾ ਖਾਣਾ।
ਹੋਰ।
ਹਨਾ, ਸ਼ਾਮੀ ਕੀ ਬਣਾਉਣਾ?
ਸ਼ਾਮੀ ਕੁਛ ਵੀ ਨਹੀਂ ਬਣਾਉਣਾ, ਸ਼ਾਮੀ ਕਰੇਲੇ ਬਣਨੇ ਆ, ਹਨਾ ਮੰਮੀ?
ਕਰੇਲੇ ਨਹੀਂ ਮੈਨੂੰ ਪਸੰਦ।
ਕਰੇਲੇ ਕਿਉਂ ਨਹੀਂ ਪਸੰਦ ਹੈ ਕਿ ਮਸਾਲੇ ਨਾਲ ਰੋਟੀ ਲੈ ਜੀ ਸਵੇਰੇ ਸਕੂਲੇ।
ਲੈ ਜੂੰਗੀ ਯਾਰ। ਪਤਾ ਹੈ, ਮੈਂ ਇੱਕ ਵਾਰੀ ਨਾ ਕਰੇਲੇ ਦਾ ਮੇਰਾ ਥੋੜਾ ਕਾਂਡ ਜਿਹਾ ਹੋ ਗਿਆ ਸੀਗਾ, ਫਿਰ ਮੈਨੂੰ ਪਤਾ ਮੈਨੂੰ ਪਸੰਦ ਹੀ ਨਹੀਂ ਆਏ ਕਰੇਲੇ।
ਕਾਂਡ ਹੋ ਗਿਆ ਸੀ ਤੇਰਾ ਕਰੇਲੇ?
ਯਾਦ ਨਹੀਂ ਆਇਆ ਜਦੋਂ ਮੈਂ ਉਹ ਹਦਵਾਣ ਖਾ ਕੇ ਤੂੰ ਪਾਣੀ ਪੀ ਲਿਆ।
ਉਹ ਛੱਡ ਪਰੇ ਤੂੰ, ਉਦੋਂ ਤਾਂ ਠੀਕ।
ਯਾਰ ਠੀਕ ਕੀ ਯਾਦ ਆ ਗਿਆ।
ਨਾ ਖਾ, ਨਹੀਂ ਖਾਣੇ ਅਸੀਂ ਖਾਵਾਂਗੇ ਨਾ। 100 ਰੁਪਏ ਕਿਲੋ ਆ ਭੈਣ ਜੀ, 100 ਰੁਪਏ ਕਿਲੋ ਕਰੇਲੇ ਲੈ ਕੇ ਆਈ, 100 ਰੁਪਏ ਕਿਲੋ ਭਿੰਡੀਆਂ ਲੈ ਕੇ ਆਈ ਆ।
ਕੋਈ ਨਾ, ਸਕੂਲੇ ਲੈ ਜਾਂਗੇ।
ਅੱਧਾ ਕਿਲੋ ਕਰੇਲੇ।
ਦੇਖਦੇ ਆ ਭਿੰਡੀਆਂ ਲੈ ਕੇ ਆਨੇ ਆ ਕਿ ਕਰੇਲੇ। ਪਾ ਦੋ ਹੁਣ ਜੀ ਰੋਟੀ।
ਜਾ ਕੇ ਤੇ ਭਿੰਡੀਆਂ ਰੱਖ।
ਰੋਟੀ तो दो हमको।
ਉਹ ਹਾਏ।
ਬਣ ਗਈ ਰੋਟੀ। ਓਏ ਆ ਬਣ ਗਈ ਰੋਟੀ, ਹੁਣ ਮੈਂ ਖਾਣ ਲੱਗੀ ਜਾ ਕੇ। ਬਾਏ।
ਹੋਰ ਬਣਾ ਦਿੰਦੀ ਆ ਤੇ ਚਾਹ ਬਣਾ ਕੇ ਦਿੰਦੀ ਆ ਤੈਨੂੰ, ਚੱਲ।
ਬਾਏ।
ਇੱਧਰ ਮੰਮੀ ਛਿੱਲਦੇ ਪਏ ਆ ਕਰੇਲੇ ਤੇ ਮੰਮੀ ਕਰੇਲੇ ਛਿੱਲ ਕੇ ਰੱਖ ਦਾਂਗੇ ਮੰਮੀ। ਹਾਂਜੀ। ਸ਼ਾਮੀ ਬਣਾਵਾਂਗੇ ਹਨਾ। ਤੇ ਇੱਧਰ ਰੱਖੀ ਹੋਈ ਆ ਚਾਹ ਪਲਕ ਲਈ ਤੇ ਇੱਧਰ ਮੈਂ ਰੱਖ ਦਿੱਤੀ ਆ ਦਾਲ ਤੇ ਭਿੰਡੀਆਂ ਧੋ ਕੇ ਰੱਖ ਦਿੱਤੀਆਂ ਆ, ਦੁਪਹਿਰੇ ਬਣਾਵਾਂਗੇ ਭਿੰਡੀਆਂ। ਠੀਕ ਆ, ਓਕੇ। ਹਾਂਜੀ, ਕੱਪੜੇ ਪਾਏ ਸੁੱਕਣੇ। ਪੱਲੂ ਨੂੰ ਦੇਵਾਂ ਚਾਹ ਤੇ ਇੱਧਰ ਪਲਕ ਖਾਂਦੀ ਪਈ ਆ ਰੋਟੀ। ਰੋਟੀ ਖਾ ਲਾ ਫਿਰ, ਠੀਕ ਆ? ਬਾਅਦ ਚੋਂ ਕਰਦੀ ਆ ਕੰਮ ਫਿਰ ਮੈਂ ਆਪਣਾ, ਠੀਕ ਆ? ਚਲੋ ਓਕੇ। ਇੱਧਰ ਬਣਦੀਆਂ ਪਈਆਂ ਭਿੰਡੀਆਂ, ਕੁਛ ਬਣਾ ਲਈਆਂ ਆ ਮੰਮੀ ਨੇ, ਭਿੰਡੀਆਂ ਫਰਾਈ ਕਰ ਲਈਆਂ ਆ। ਇੱਧਰ ਪਿਆਜ਼ ਤੇ ਮਿਰਚਾਂ, ਕਰੇਲੇ ਛਿੱਲ ਕੇ ਰੱਖ ਦਿੱਤੇ ਆ ਮੰਮੀ ਨੇ ਨਮਕ ਲਾ ਕੇ। ਇੱਧਰ ਦਾਲ ਬਣ ਗਈ ਆ, ਇਹਨੂੰ ਲਾਵਾਂਗੇ ਆਪਾਂ ਤੜਕਾ।
ਤੇ ਮੰਮੀ ਕੱਟਦੇ ਪਏ ਆ ਆਲੂ। ਕੱਟਦੇ ਪਏ ਆਲੂ?
ਹਾਂਜੀ।
ਚਲੋ ਜੀ, ਮੰਮੀ ਕੱਟਦੇ ਪਏ ਆਲੂ। ਤੇ ਟਾਈਮ ਦੇਖੋ ਜੀ, 12:15 ਹੋ ਗਏ ਆ ਤੇ ਆਂਟੀ ਸਾਡੀ ਆਈ ਨਹੀਂ। ਹਾਂਜੀ, ਨਹਾ ਲਿਆ ਆ? ਆ ਗਏ ਨਹਾ ਕੇ? ਚਲੋ ਹੁਣ ਆਪਣਾ ਸਕੂਲ ਦਾ ਕੰਮ ਕਰੋ। ਚਲੋ ਕਰੋ ਫਿਰ, ਨਿਕਲੋ ਫਟਾਫਟ, ਕੱਲ ਸਕੂਲ ਵੀ ਜਾਣਾ ਆ। ਚਲੋ ਜੀ, ਇੱਧਰ ਜਿਹੜੀਆਂ ਭਿੰਡੀਆਂ ਰੱਖੀਆਂ ਆ, ਬਣਾਈ। ਭਿੰਡੀਆਂ ਦੀ ਡਿਊਟੀ ਮੰਮੀ ਦੀ ਹੁੰਦੀ ਆ। ਭਿੰਡੀਆਂ ਬਣ ਗਈਆਂ। ਭਿੰਡੀਆਂ ਬਹੁਤ ਸੋਹਣੀਆਂ ਸੀਗੀਆਂ, ਦਿੱਤੀਆਂ ਤਾਂ 100 ਰੁਪਏ ਕਿਲੋ ਆ ਤੇ 100 ਰੁਪਏ ਕਿਲੋ ਦਿੱਤੇ ਕਰੇਲੇ, ਪਰ ਵਧੀਆ ਬਹੁਤ ਬਣੇ ਆ। ਚਲੋ ਜੀ, ਸੋਹਣੇ ਨਿਕਲੇ ਆ। ਲਾ ਲਈਏ ਪਿਆਜ਼ ਨੂੰ, ਪਿਆਜ਼ ਕੱਟਿਆ ਆ ਤੇ ਤੜਕਾ ਲਾ ਲਈਏ ਤੇ ਚਲੋ ਜੀ, ਫਿਰ ਤੁਹਾਨੂੰ ਦਿਖਾਲਦੇ ਆ। ਚਲੋ ਜੀ, ਇੱਧਰ ਸਬਜ਼ੀ ਬਣ ਗਈ ਆ, ਦੇਖ ਸਕਦੇ ਆ। ਲਓ ਜੀ, ਸਬਜ਼ੀ ਵਿੱਚ ਪਾਏ ਆਲੂ, ਭਿੰਡੀਆਂ ਤੇ ਪਿਆਜ਼। ਠੀਕ ਆ, ਬਣ ਗਈ ਆ ਸਬਜ਼ੀ। ਤੇ ਹੁਣ ਮੈਂ ਲਾ ਲਵਾਂ ਪਹਿਲਾਂ ਤੜਕਾ।
ਚਾਹ ਬਾਅਦ ਚ ਬਣਾਉਣੀ?
ਚਾਹ ਹੋਰ, ਪਹਿਲਾਂ ਮੈਂ ਤੜਕਾ ਲਾ ਲਵਾਂ ਨਾ ਦਾਲ ਨੂੰ।
ਬਸ ਬੰਦ ਕਰ ਦਿਆਂ?
ਚਲ ਹੋਰ ਹੋਰ ਬੰਦ ਕਰੋ।
ਚਲੋ, ਸਬਜ਼ੀ ਹੋ ਗਈ ਹੈ ਨਾ ਆਲੂ?
ਹੋ ਗਈ, ਹੋ ਗਈ।
ਹੁਣ ਮੰਮੀ ਪੀਂਦੇ ਵਿੱਚ ਚਾਹ। ਕਿੱਦਾਂ ਮੰਮੀ?
ਪੀਣੀ ਆ, ਪੀ ਸਕਦੇ।
ਨਹੀਂ, ਪੀਓ ਪੀਓ, ਕਿਉਂ ਨਹੀਂ ਪੀਓ?
ਮੂੰਹ ਚ ਵਾੜਨਾ ਕੈਮਰੇ ਪਰ।
ਪੀਓ ਪੀਓ ਯਾਰ, ਇੰਨੀ ਬੇਇੱਜ਼ਤੀ ਕਰਦੇ ਹੋ। ਚਾਹ ਇੱਧਰ ਆ ਗਈ ਆ। ਹੁਣ ਕੀ ਬੋਲੋ, ਕੁਝ ਬੋਲਣਾ ਤਾਂ।
ਕੀ ਬੋਲਾਂ? ਚਾਹ ਲੱਗੀ ਆ ਪੀਣ, ਆ ਜਾਓ ਚਾਹ।
ਕੁਝ ਵੀ ਬੋਲੋ। ਹੁਣ ਡਾਈਟ, ਨਵੀਂ ਡਾਈਟ ਲੈ ਦੋ।
ਨਿਕਲ।
ਯਾਰ, ਬਰਥਡੇ ਆ ਗਿਆ ਮੇਰਾ।
ਬਣ ਗਈ ਵੀਡੀਓ?
ਕੀ ਵੀਡੀਓ?
ਆ ਬਲੌਗ ਬਣਾ ਲਿਆ? ਚੱਲ ਨਿਕਲ।
ਚੱਲੀ ਆ ਮੈਂ ਫਿਰ।
ਚੱਲ ਨਿਕਲ।
ਯਾਰ।
ਯਾਰ, ਜਦੋਂ ਮੇਰੇ ਕੋਲ ਆਉਂਦੀ ਆ, ਤੈਨੂੰ ਕੋਈ ਨਾ ਕੋਈ ਚੀਜ਼ ਚਾਹੀਦੀ ਹੁੰਦੀ ਆ। ਭਲਾ ਜਾ।
ਯਾਰ, ਇੱਧਰ ਇੱਧਰ ਆ ਕੇ ਆ ਕੀ ਵੇਖਣ ਨਹੀਂ ਆ?
ਕੱਚੀਆਂ ਸਬਜ਼ੀਆਂ ਖਾਂਦੀ ਆ ਉਹ। ਕੱਚੀਆਂ ਸਬਜ਼ੀਆਂ ਸਾਰੀਆਂ।
ਮੰਮੀ ਸਾਤੋਂ ਦੀਦੀ ਏਦਾਂ ਐਕਸਪੈਕਟ ਕਰਦੀ ਆ ਖਾਣ ਨੂੰ।
ਕੱਚੀਆਂ ਸਬਜ਼ੀਆਂ ਖਾਂਦੀ ਆ ਇਹ ਸਾਰੀਆਂ।
इधर देखो, इधर इधर चल रहा है पास्ता।
ਪਾਪਾ ਵੀ ਆਉਣ ਵਾਲੇ ਆ, ਫਿਰ ਬਣਾਉਂਦੇ ਆ ਰੋਟੀ, ਰੋਟੀ ਖਾਂਦੇ ਆ।
और भी पापा आने वाले हैं, फिर देखेंगे बाहर का रास्ता।
ਚਲੋ, ਮਿਲਦੇ ਆ।
ਬਾਏ।
ਇੱਧਰ ਲੱਗਾ ਸੀ ਗਾਣਾ ਵੀ, ਬਹੁਤ ਪੁਰਾਣਾ ਗਾਣਾ ਲੱਗਾ ਜੀ, ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੀ ਆਂ, ਆ ਜਾਵੇ ਮਾਹੀ ਤੇਰਾ ਰਸਤਾ ਉਡੀਕਦੀ ਆਂ, ਰੋਟੀ ਖਾ ਲਾ ਆ ਕੇ, ਰੋਟੀ ਲੱਗੀ ਹੋਈ ਹੈ, ਦੇਰ ਨਾ ਹੋ ਜਾਏ ਕਹੀਂ, ਦੇਰ ਨਾ ਹੋ ਜਾਏ। ਚਲੋ, ਲਓ ਜੀ।
ਲਓ ਜੀ, ਖਾਓ ਸਬਜ਼ੀ।
ਭਿੰਡੀਆਂ ਦੀ ਸਬਜ਼ੀ, ਆਲੂ, ਪਿਆਜ਼, ਦਾਲ। ਚਲੋ ਜੀ, ਲੱਗੇ ਆ ਜੀ ਆਪਾਂ ਰੋਟੀ ਖਾਣ। ਤਾਂ ਮਾਸੀ ਨੂੰ ਦਹੀਂ ਦਿਓ ਬਈ। ਤੇ ਚਲੋ ਮਿਲਦੇ ਆ ਜੀ ਰੋਟੀ ਕਰਕੇ ਖਾ ਕੇ ਫਿਰ। ਓਕੇ ਜੀ, ਹਾਂ, ਓਕੇ ਓਕੇ।
ਲਓ ਜੀ, ਟਾਈਮ ਇੱਧਰ 5:30 ਹੋ ਗਏ ਆ ਤੇ ਅਸੀਂ ਬਣਾ ਲਈਏ ਕਰੇਲੇ। ਇੱਧਰ ਤੇਲ ਰੱਖ ਲਿਆ ਆ, ਕਰੇਲੇ ਧੋ ਲਏ ਆ ਤੇ ਇੱਧਰ ਕਰਦੀ ਪਈ ਆ ਕੁੜੀ ਪਿਆਜ਼ ਗ੍ਰਾਈਂਡ। ਪਹਿਲਾਂ ਸਬਜ਼ੀ ਬਣਾਈ ਤੇ ਹੁਣ ਭਿੰਡੀਆਂ ਦੀ। ਇੱਧਰ ਭਿੰਡੀਆਂ ਵੀ ਪਈਆਂ ਆ। ਇੱਧਰ ਸਬਜ਼ੀ ਦਾਲ ਪਈ ਆ। ਜੇ ਹੁਣ ਕਰੇਲੇ ਨਾ ਬਣਾਏ ਤਾਂ ਕਰੇਲੇ ਪੀਲੇ ਹੋ ਜਾਣੇ ਸਵੇਰ ਨੂੰ, ਹਨਾ?
ਹਾਂ।
ਚਲੋ।
ਮੈਨੂੰ ਪਤਾ ਕੀ ਲੱਗਾ ਵਾ ਕਿ ਘਰੇ ਕੱਟ ਕੇ ਬਣਾਉਣੇ ਆ।
ਨਹੀਂ, ਕੱਟ ਕੇ ਨਹੀਂ, ਭਰ ਕੇ ਬਣਾਉਂਦੇ ਆ ਕਰੇਲੇ। ਛੋਟੇ ਛੋਟੇ ਤਾਂ ਹੈਗੇ ਆ, ਭਰ ਕੇ ਸੋਹਣੇ ਬਣਨੇ ਆ। ਚਲੋ ਬਣਾਉਂਦੇ ਆ, ਤੇਲ ਰੱਖਿਆ ਆ। ਚਲੋ ਮਿਲਦੇ ਆ ਫਿਰ, ਮੈਂ ਵੀ ਥੋੜਾ ਜਿਹਾ ਸਿਲਾਈ ਦਾ ਕੰਮ, ਮਸ਼ੀਨ ਚੱਕਦੀ ਆ ਫਿਰ।
ਹਾਂ। ਹਾਂਜੀ।
ਹਾਂਜੀ।
ਇਹ ਲੱਗਦਾ ਪਿਆ।
ਕਰ ਲਈ ਕਰੇਲੇ ਬਾਏ ਫਰਾਈ।
ਮਸਾਲਾ ਭੁੱਜਦਾ ਪਿਆ। ਤੜਕਾ ਭੁੱਜਦਾ ਪਿਆ।
ਹੋਰ ਕੀ, ਆਹ ਟਮਾਟਰ ਲੈਣ ਕੀਤਾ ਹੈ, ਬਸ ਫੇਰ ਕਰ ਲਈਏ ਕੰਮ।
ਹੋਰ।
ਸੂਟ ਲੈਣ ਫੇਰ ਆਈ ਸੀ, ਸੂਟ ਸੀਣੀ ਆ।
ਹੁਣ ਸਵੇਰ ਦੇ ਤਾਂ ਬੈਠੇ ਆ, ਪਰ ਫੇਰ ਵੀ।
ਮੇਰਾ ਦਰਵਾਜ਼ਾ ਖੋਲ੍ਹਣ ਨੂੰ ਵੀ ਬਾਅਦ ਜੀ ਨਹੀਂ ਕਰਦਾ, ਕੋਈ ਆ ਗਿਆ ਸੂਟ।
ਸਾਡੇ ਘਰ ਜਦੋਂ ਘੰਟੀ ਵੱਜਦੀ ਆ, ਸਾਨੂੰ ਪਤਾ ਲੱਗ ਜਾਂਦਾ ਵੀ ਸੂਟ ਲੈਣ ਆਇਆ।
ਹਾਂ।
ਹਨਾ?
ਚਲੋ।
ਮਿਲਦੇ ਆ। ਹੋਰ ਇੱਧਰ ਦਾਦੀ ਪਾਠ ਕਰਦੇ ਪਏ ਆ, ਇੱਧਰ ਪੱਲੂ, ਪਾਪਾ ਚਲੇ ਗਏ ਸ਼ਾਇਦ, ਹਨਾ?
ਪਤਾ ਨਹੀਂ।
ਚਲੋ ਮਿਲਦੇ ਆ ਫਿਰ, ਹਨਾ?
ਟਾਈਮ ਹੋ ਗਿਆ 6 ਤੇ ਇੱਧਰ ਦੇਖੋ, ਪਤਾ ਨਹੀਂ ਕਾਹਦੀ ਬਹਿਸ ਹੋਣ ਡਈ ਆ, ਕਾਹਦੀ ਬਹਿਸ ਹੋਣ ਡਈ ਵੀ?
ਕਹਿੰਦੇ ਆ ਪੁੱਛਰੂ ਨੂੰ ਪਾ ਦਈਏ, ਮੈਂ ਕਿਹਾ ਇੰਨਾ ਮਿੱਠਾ ਨਹੀਂ ਖਵਾਏ ਕੁੱਤਿਆਂ ਨੂੰ, ਕੋਈ ਨਾ ਹਰਮਨ ਆਊਗਾ, ਉਹਨੂੰ ਪਾ ਦਾਂਗੇ।
ਹੁਣ ਵੀ ਸਾਨੂੰ ਖਰਚ ਪਾਣੀ ਆ ਕੁੱਤੇ।
ਖਾਰਿਸ਼ ਹੋ ਜਾਣੀ, ਕੁੱਤੇ ਨੂੰ ਖਾਰਿਸ਼ ਪੈ ਜਾਣੀ ਆ। ਲਓ ਜੀ, ਇੱਧਰ ਬਣ ਰਹੇ ਕਰੇਲੇ ਤੇ ਇਦਾਂ ਮੈਂ ਹੁਣ ਚੱਲਾਂ ਆ ਉੱਥੇ।
ਉਹ ਮੇਰੀ ਫੋਟੋ ਸਟੇਟ ਕਰਾ।
ਮੈਂ ਪਤਾ ਕਰਦਾ ਆ, ਉਹ ਮਨਾਣਾ ਆ ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਵਸ ਦਾ, ਤੇ ਉੱਥੋਂ ਜਾ ਕੇ ਫਿਰ ਮੈਂ ਆਉਣਾ ਹੈ। ਤੇ ਚਲੋ। ਉਹ ਨਹੀਂ, ਇਹ ਕੁੱਤਿਆਂ ਨੂੰ ਖਾਰਿਸ਼ ਪੈ ਜਾਣੀ ਆ ਇਹਦੇ ਨਾਲ, ਬਾਲ ਸਾਰੇ ਝੜਨ ਲੱਗ ਪੈਣੇ ਉਹਨਾਂ ਦੇ। ਮਿੱਠਾ ਇੰਨਾ ਪਾਉਂਗੇ, ਬਾਲ ਝੜਨ ਲੱਗ ਪੈਂਦੇ ਉਹਨਾਂ ਦੇ। ਉਹਨਾਂ ਨੇ ਤਾਂ ਮਿੱਠਾ ਸਮਝ ਕੇ ਖਾ ਹੀ ਲੈਣਾ ਆ। ਮਿੱਠਾ ਨਹੀਂ ਪਾਈਦਾ ਹੁੰਦਾ ਕੁੱਤਿਆਂ ਨੂੰ। ਚਲੋ, ਇੱਧਰ ਕਰੇਲੇ ਬਣਦੇ ਆ ਜੀ ਤੇ ਮੈਂ ਜਾਣਾ ਹੈ।
ਕੁੱਤੇ ਚਾਕਲੇਟ ਖਾ।
ਸ਼ਹੀਦ ਸੁਖਦੇਵ ਜਿੰਦਾਬਾਦ। ਸ਼ਹੀਦ ਰਾਜਗੁਰੂ ਜਿੰਦਾਬਾਦ। ਭਾਰਤ ਮਾਤਾ ਕੀ
ਜੈ। ਲਓ ਜੀ, ਅੱਜ ਆਏ ਆ ਇੱਧਰ ਜੀ ਸ਼ਰਧਾਂਜਲੀ ਦੇਣ।
ਸ਼ੁਰੂ ਕਰਨਾ ਫੁੱਲ।
ਫੁੱਲਾਂ ਤੋਂ, ਫੁੱਲਾਂ ਤੋਂ ਹੀ ਆ ਸਾਰੇ, ਦੇਖੋ ਜੀ।
ਮੁੰਡੇ ਨੂੰ ਪੁੱਛਣਾ, ਮੁੰਡੇ ਨੇ ਗਾਣਾ ਵੀ ਗਾਣਾ ਮੁੰਡੇ ਨੇ।
ਹਾਂ, ਸਾਰਾ ਗਾਓ ਗਾਣਾ, ਕਹਿੰਦੇ ਗਾਣਾ, ਆ ਜਾਓ ਮੂਹਰੇ ਆਓ।
ਭਾਰਤ ਮਾਤਾ ਕੀ ਜੈ। ਜੁਗ ਜੁਗ ਜੀਵੇ ਸਾਡੀ ਭਾਰਤ ਮਾਂ, ਸਾਡੇ ਜਿਉਣ ਤੇ ਸਾਡੇ ਮਰਨ ਦੀ ਥਾਂ। ਜੁਗ ਜੁਗ ਜੀਵੇ ਸਾਡੀ ਭਾਰਤ ਮਾਂ, ਸਾਡੇ ਜਿਉਣ ਤੇ ਸਾਡੇ ਮਰਨ ਦੀ ਥਾਂ। ਇਸ ਧਰਤੀ ਵਿੱਚ ਰਾਮ ਕ੍ਰਿਸ਼ਨ ਗੁਰੂ ਨਾਨਕ ਜੀ ਅਵਤਾਰੇ ਸਨ। ਇਸ ਖਾਤਰ ਦਸ਼ਮੇਸ਼ ਪਿਤਾ ਨੇ ਚਾਰੋਂ ਪੁੱਤਰ ਵਾਰੇ ਸਨ। ਕਿਉਂ ਨਾ ਹੋਵੇ ਅੰਬਰਾਂ ਦੇ ਵਿੱਚ ਇਹਦਾ ਨਾਂ, ਸਾਡੇ ਜਿਉਣ ਤੇ ਸਾਡੇ ਮਰਨ ਦੀ ਥਾਂ। ਜੁਗ ਜੁਗ ਜੀਵੇ ਸਾਡੀ ਭਾਰਤ ਮਾਂ, ਸਾਡੇ ਜਿਉਣ ਤੇ ਸਾਡੇ ਮਰਨ ਦੀ ਥਾਂ। ਰਾਜਗੁਰੂ ਸੁਖਦੇਵ ਭਗਤ ਸਿੰਘ ਦੀ ਸ਼ਹੀਦੀ ਟੋਲੀਆਂ, ਆਜ਼ਾਦੀ ਦੇ ਲਈ ਖਾਧੀਆਂ ਸੀਨੇ ਦੇ ਵਿੱਚ ਗੋਲੀਆਂ। ਇਹਨਾਂ ਦੀ ਸ਼ਹੀਦੀਆਂ ਦੀ ਮਾਣਦੇ ਆਂ ਸ਼ਾਨ, ਸਾਡੇ ਜਿਉਣ ਤੇ ਸਾਡੇ ਮਰਨ ਦੀ ਥਾਂ। ਜੁਗ ਜੁਗ ਜੀਵੇ ਸਾਡੀ ਭਾਰਤ ਮਾਂ, ਸਾਡੇ ਜਿਉਣ ਤੇ ਸਾਡੇ ਮਰਨ ਦੀ ਥਾਂ। ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ
ਜੈ। ਜੈ। ਮਾਤਰਮ। ਮਾਤਰਮ।
ਵੰਦੇ ਭਾਰਤ ਮਾਤਾ ਕੀ
ਮਾਤਰਮ। ਜੈ। 8:30 ਹੋ ਗਏ ਤੇ ਆਪਾਂ ਜਾ ਕੇ ਆ ਗਏ ਉੱਥੋਂ ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ। ਤੇ ਇੱਧਰ ਬਣ ਗਏ ਕਰੇਲੇ ਤੇ ਲੱਗੇ ਮਸਾਲਾ ਭਰਨਾ ਜੀ। ਲਓ ਜੀ, ਇੱਧਰ ਹੁਣ ਭਰ ਹੋ ਰਹੇ ਆ ਜੀ ਕਰੇਲੇ।
ਕੋਈ ਨਹੀਂ, ਹੁਣ ਕੀ ਕਰਨਾ।
ਤੇ
ਉਦਾਂ ਦੀ ਸੀਗੀ, ਬੰਦਾ ਕੀ ਕਰੂਗਾ ਫੇਰ।
ਨਾਲ ਬਣ ਰਹੀ ਹੈ ਜੀ ਰੋਟੀ। ਚਲੋ ਮਿਲਦੇ ਆ ਜੀ, ਆਜੋ ਬਣਾ ਕੇ ਅੰਦਰ ਫਿਰ। ਇੱਧਰ ਆ ਗਈ ਹੈ ਸਾਡੀ ਰੋਟੀ, ਦਾਲ ਤੇ ਦੇਖੋ ਜੀ ਕਰੇਲੇ।
ਅਸੀਂ ਤਾਂ ਦਹੀਂ ਲੱਗਾ।
ਹਾਂ, ਤੇ ਨਾਲ ਇਹਨਾਂ ਨੇ ਲਿਆਂਦਾ ਜੀ ਦਹੀਂ ਪਾ ਕੇ ਵਿੱਚ ਪਕੌੜੀਆਂ।
ਬੱਲੂ ਕਹਿੰਦੀ ਮੈਂ ਨਹੀਂ ਖਾਣਾ।
ਕਿਉਂ?
ਭਰਾਵਾ, ਇੱਕ ਵਾਰੀ ਇਹਨੇ ਖਾਧਾ ਸੀਗਾ ਤਾਂ ਕਿਤੇ ਇਹਨੂੰ ਉਲਟੀ ਲੱਗ
ਪਕੌੜੀਆਂ ਵਾਲਾ ਕਿ ਕਰੇਲੇ? ਕਰੇਲੇ ਆਹ ਕਰੇਲੇ ਖਾਧੇ ਨੇ, ਕਰੇਲੇ ਤਾਂ ਪਹਿਲਾਂ ਬੜੇ ਖੁਸ਼ ਹੋ ਕੇ ਖਾਂਦੀ ਸੀ।
ਪਹਿਲਾਂ ਜਦੋਂ ਇੱਕ ਵਾਰੀ ਬਹੁਤ ਦੇਰ ਪਹਿਲਾਂ ਇਹਨੂੰ ਬੁਖਾਰ ਚੜਦਾ ਸੀਗਾ ਕਿਤੇ, ਉਹਨੇ ਖਾਧੇ, ਕਿਤੇ ਇਹਨੂੰ ਉਲਟੀ ਆ ਗਈ ਮਾੜੀ ਜਿਹੀ।
ਹਾਂ।
ਬਸ ਉਹ ਦਿਨ ਦਾ ਵੀ ਇਸ ਕੁੜੀ ਨੇ ਮੂੰਹ ਨਹੀਂ ਕੀਤਾ ਕਦੇ।
ਚਲੋ।
ਮੈਂ ਨਹੀਂ ਖਾਣੇ ਕਹਿੰਦੀ।
ਤੁਸੀਂ ਕਰੋ ਵਲੌਗ the and, ਫਿਰ ਰੋਟੀ ਖਾਈਏ ਆਰਾਮ ਨਾਲ ਖਾਣੇ, ਫਿਰ ਬਾਅਦ ਵਿੱਚ ਵਲੌਗ the and ਕਰੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਮਿਲਦੇ ਹਾਂ ਕੱਲ ਇੱਕ
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.